ਡੱਲ ਨਿਊਜ਼ ਚੈਨਲ ਵਾਲਿਆਂ ਦੇ ਜਿਹੜੇ ਕਹਿ ਦਈਏ ਭਰਾ ਹੁਣੀ ਵਿਸ਼ੇਸ਼ ਤੌਰ ਤੇ ਪੁੱਜੇ ਆ, ਐਨਾ ਕਹਿ ਦਈਏ ਕਿ ਯਾਦਗਾਰੀ ਜਿਹੜੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਕੀਤੀਆਂ ਜਾ ਰਹੀਆਂ ਨੇ।
ਬਹੁਤ ਬਹੁਤ ਧੰਨਵਾਦ ਆ। ਡੱਲ ਸਾਡਾ ਵੀਰ ਹੈ ਕਹਿੰਦੇ ਮੇਰੇ ਵੀਰ ਇਧਰਲੇ ਪਾਸੇ ਡੱਲ ਨਿਊਜ਼ ਸਰਵਿਸ ਵਾਲੇ, ਬਹੁਤ ਬਹੁਤ ਧੰਨਵਾਦ ਆ। ਇੱਕ ਵਾਰ ਬਾਈ ਜੇਤੂ ਟੀਮਾਂ ਦੇ ਇੱਕ ਖਿਡਾਰੀ ਸਾਡੇ ਕੋਲ ਆ ਜਾਣਾ, ਜੇਤੂ ਟੀਮਾਂ ਦੇ ਇੱਕ ਖਿਡਾਰੀ ਸਾਡੇ ਕੋਲ ਆ ਜਾਣਾ ਬਾਈ, ਟਾਈਆਂ ਪਾਉਣ ਲੱਗੇ ਆ। ਡੱਲ ਨਿਊਜ਼ ਚੈਨਲ ਵਾਲੇ ਬਾਈ ਸਾਡੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਹੈ। ਵੱਡੀਆਂ ਗੱਲਾਂ ਬਾਤਾਂ ਸੋਸ਼ਲ ਮੀਡੀਆ ਤੇ ਹੁੰਦੀਆਂ ਨੇ, ਬਹੁਤ ਬਹੁਤ ਧੰਨਵਾਦ ਵੀਰਾਂ ਸਾਡਿਆਂ ਦਾ। ਆਓ ਜੀ ਜੇਤੂ ਟੀਮਾਂ ਦੇ ਖਿਡਾਰੀ ਨੂੰ ਦੁਨੀਆ ਜਾਣਦੀ ਆ ਏ। ਬਾਕੀ ਭਰਾ ਏ ਸਾਡਾ ਸੁਰ ਸਿੰਘ ਸਿੱਧੂ। ਅਰੇ ਇਧਰਲੇ ਪਾਸੇ ਪੈ ਗਈ ਬਾਲ, ਆਓ ਸਾਹਮਣੇ ਮੇਰੇ ਵੀਰੋ ਅਲਗੋਂ ਦੀ ਧਰਤੀ ਦਾ ਕਹਿੰਦੇ ਗੋਪਾ ਆਇਆ ਹੋਇਆ ਮੇਰੇ ਵੀਰੋ, ਔਰ ਕੱਲੂ ਵਰਗੇ ਵੀਰ ਕਹਿੰਦੇ ਭਿੱਖੀ ਵੰਡ ਕੇ ਪੁੱਜੇ ਨੇ। ਵੱਡੀਆਂ ਟੀਮਾਂ ਨੇ, ਅੰਮ੍ਰਿਤਸਰੀ ਸ਼ੇਰੇ ਨੂੰ ਦੁਨੀਆ ਜਾਣਦੀ ਹੈ। ਮੋਹਿਤ ਪੱਖੋਂ ਕਿਹੜਾ ਪੁੱਜਿਆ ਹੈ ਵੱਡੀ ਕਹਿੰਦੇ ਵੈਬਸਾਈਟ ਤੇ ਆਓ ਲਾਈਵ ਕਰਦਾ ਭਰਾ ਸਾਡਾ, ਚਰਚੇ ਕਹਿੰਦੇ ਹੁੰਦੇ ਆ। ਸ਼ੇਰਾ ਵੀ ਆ ਗਿਆ ਕਹਿੰਦੇ ਮਾੜੀ ਕੰਬੋਗੇ ਦੀ ਧਰਤੀ ਦਾ ਵੀਰ ਸਾਡਾ ਆਹ ਮੁੰਡਾ ਸੰਧਵਾਂ ਦਾ, ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ, ਸਾਡੇ ਵੀਰ ਨੇ ਸ਼ੇਰੇ ਹੋਣੀ। ਤਾਂ ਮੇਰੇ ਵੀਰੋ ਮੇਰੇ ਬੈਟਿੰਗ ਸਾਈਡ ਦਾ ਇੱਕ ਪਲੇਅਰ ਸਾਡੇ ਕੋਲ ਜ਼ਰੂਰ ਆਇਆ ਕਰੇ ਭਰਾ ਬਣ ਕੇ, ਮੇਰੀ ਬੇਨਤੀ ਹੈ, ਕਿਉਂਕਿ ਜਿਹੜਾ ਸਕੋਰ ਬੋਰਡ ਚੱਲ ਰਹੀ ਹੈ ਭਰਾ ਬਣ ਕੇ ਆਪਾਂ ਇੱਥੋਂ ਦੱਸਿਆ ਕਰਾਂਗੇ ਵੀ ਕਿਹੜਾ ਕਦੋਂ ਆਇਆ ਹੈ ਤੇ ਕਿਹੜਾ ਸਟ੍ਰਾਈਕ ਤੇ ਆਇਆ ਹੈ। ਵੱਡੀਆਂ ਗੱਲਾਂ ਬਾਤਾਂ ਨੇ, ਵੱਡੇ ਕਹਿੰਦੇ ਕੱਪ ਦੀਆਂ ਮੇਰੇ ਵੀਰਿਓ। ਕਿੰਨੇ ਬਣ ਗਏ ਬਾਈ? ਅੰਮ੍ਰਿਤਸਰੀਏ ਸ਼ੇਰੇ ਦੀ ਕਹਿੰਦੇ ਮੇਰੀ ਟੀਮ ਖੇਡਦੀ ਹੈ, ਚਰਚੇ ਬਹੁਤ ਵੱਡੇ ਆਏ, ਵਾਕਈ ਸ਼ੇਰੇ ਦਾ ਨਾਮ ਵੱਡਾ ਹੈ। ਇਧਰ ਭਿੱਖੀ ਵੰਡਿਆ ਘੱਲੂ ਸਾਡਾ ਵੀਰ ਵੀ ਪੁੱਜ ਗਿਆ ਹੈ, ਬਹੁਤ ਵੱਡਾ ਨਾਮ ਮੇਰੇ ਵੀਰੋ ਤੇ ਚਰਚੇ ਹੈ।
ਡੱਲ ਨਿਊਜ਼ ਚੈਨਲ ਵਾਲਿਆਂ ਦੇ ਜਿਹੜੇ ਕਹਿ ਦਈਏ ਭਰਾ ਹੁਣੀ ਵਿਸ਼ੇਸ਼ ਤੌਰ ਤੇ ਪੁੱਜੇ ਆ, ਐਨਾ ਕਹਿ ਦਈਏ ਕਿ ਯਾਦਗਾਰੀ ਜਿਹੜੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਕੀਤੀਆਂ ਜਾ ਰਹੀਆਂ ਨੇ।
ਬਹੁਤ ਬਹੁਤ ਧੰਨਵਾਦ ਆ। ਡੱਲ ਸਾਡਾ ਵੀਰ ਹੈ ਕਹਿੰਦੇ ਮੇਰੇ ਵੀਰ, ਇਧਰਲੇ ਪਾਸੇ ਡੱਲ ਨਿਊਜ਼ ਸਰਵਿਸ ਵਾਲੇ, ਬਹੁਤ ਬਹੁਤ ਧੰਨਵਾਦ ਆ। ਇੱਕ ਵਾਰ ਬਾਈ ਜੇਤੂ ਟੀਮਾਂ ਦੇ ਇੱਕ ਖਿਡਾਰੀ ਸਾਡੇ ਕੋਲ ਆ ਜਾਣਾ, ਜੇਤੂ ਟੀਮਾਂ ਦੇ ਇੱਕ ਖਿਡਾਰੀ ਸਾਡੇ ਕੋਲ ਆ ਜਾਣਾ ਬਾਈ, ਟਾਈਆਂ ਪਾਉਣ ਲੱਗੇ ਆ। ਡੱਲ ਨਿਊਜ਼ ਚੈਨਲ ਵਾਲੇ ਬਾਈ ਸਾਡੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਹੈ। ਵੱਡੀਆਂ ਗੱਲਾਂ ਬਾਤਾਂ ਸੋਸ਼ਲ ਮੀਡੀਆ ਤੇ ਹੁੰਦੀਆਂ ਨੇ, ਬਹੁਤ ਬਹੁਤ ਧੰਨਵਾਦ ਵੀਰਾਂ ਸਾਡਿਆਂ ਦਾ। ਆਓ ਜੀ ਜੇਤੂ ਟੀਮਾਂ ਦੇ ਖਿਡਾਰੀ।